ਤਾਜ਼ੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ। ਇੱਕ ਬਾਈ ਕੋਲੇ ਮੱਝ ਆ ਬਾਈ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਬਾਈ ਨਾਲ ਕਰ ਲੈਂਦੇ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲੋ।
ਵਧੀਆ, ਚੜ੍ਹਦੀ ਕਲਾ ਜੀ। ਨਾਮ ਗੁਰਸੇਵਕ ਸਿੰਘ ਜੀ, ਪਿੰਡ ਜੈਮਲ ਸਿੰਘ ਵਾਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਬਾਈ, ਨੇੜੇ ਪਿੰਡ ਜੈਮਲ ਸਿੰਘ ਵਾਲੇ।
ਨੇੜੇ ਪਿੰਡ ਢਿੱਲਵਾਂ ਰਹਿ ਜਾਂਦਾ ਜੀ, ਤਪਾ, ਭਦੌੜ, ਨੈਣੇ ਵਾਲਾ ਤੇ ਇੱਧਰ ਢਿੰਗਲੇ ਵੀ ਰਹਿ ਜਾਂਦਾ ਜੀ।
ਹੂੰ ਮੋਬਾਈਲ ਨੰਬਰ ਬੋਲੋ।
ਅਠਾਨਵੇਂ ਇੱਕ ਸੌ ਬਿਆਲੀ ਅਠੱਤੀ ਨੌ ਸੌ ਬਹੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਠ ਦੇ ਕਿਹੜਾ ਸੂਆ ਸੂਈ ਆ,
ਇਹ ਤੀਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਆ ਭਰਾ?
ਇਹ ਇੱਕ ਘੰਟੇ ਹੀ ਹੋਇਆ ਸੂਈ ਨੂੰ ਜੀ।
ਇੱਕ ਘੰਟਾ। ਬੱਚਾ ਕੀ ਦੇਤਾ?
ਮਗਰ ਬੱਸੀ ਹੈ ਜੀ।
ਵੱਛੀ ਬੜੀ ਚੰਗੀ ਆ ਨਾ।
ਹਾਂਜੀ ਹਾਂਜੀ ਵੀਰੇ।
ਬੱਚਾ ਬਾਈ ਵੱਛੀ ਦਿੱਤੀ ਆ ਤੇ ਚੰਗੇ ਸੀਮਨ ਦੀ ਆ ਨਾ ਇਹ।
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ, ਬੱਚਾ ਮਗਰ ਵੱਛੀ ਆ ਜੀ। ਤੇ ਕਿੰਨਾ ਕੁ ਬੌਲਾ ਕੱਢਿਆ ਦਾ ਭਰਾ ਫਿਰ?
ਦੁੱਧ ਵੀਰੇ ਬੋਲਾ ਧਾਰਾਂ ਹੀ ਮਰ ਗਏ ਜੀ, ਯਾਨੀ ਕਿ।
ਧਾਰਾਂ ਹੀ ਮਾਰੀਆਂ।
ਹਾਂਜੀ ਹਾਂਜੀ।
ਠੀਕ ਆ, ਕਿਵੇਂ ਆ ਚਵਾਈ ਚੋਈ?
ਚਵਾਈ ਬਹੁਤ ਪੋਲੀ ਹੈ ਵੀਰੇ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਕਿੰਨਾ ਕੁ ਦੁੱਧ ਚੋਇਆ ਪਿਛਲੇ ਸੂਏ?
ਦੁੱਧ ਵੀਰੇ ਪੱਚੀ ਲੀਟਰ ਪਿਛਲੇ ਸੂਏ ਚ ਹੋਇਆ ਆਪਾਂ।
ਪੱਚੀ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਆਰਡਰ ਦੇਖੋ, ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਚਵਾਈ ਇੱਕ ਨੰਬਰ ਤੇ ਜੇਰ ਪੈਣੀ ਆ ਨਾ ਜੀ।
ਹਾਂਜੀ, ਜੇਰ ਪੈਣੀ ਹੈ ਜੀ।
ਠੀਕ ਆ, ਹੁਣੀ ਸੂਈ ਆ ਬਈ, ਟਾਈਮ ਥੋੜਾ ਹੀ ਹੋਇਆ ਬਸ, ਜੇਰ ਵੀ ਪੈ ਜਾਣੀ ਆ, ਬਹਿਣ ਦੀ ਦੇਰ ਆ। ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ। ਆਰਡਰ ਦੇਖੋ ਬਈ ਕਮਾਲ ਦਾ, ਬਹੁਤ ਸੋਹਣਾ ਆਰਡਰ, ਪੂਰਾ ਚੈੱਕ ਕਰ ਲਓ ਬੈੜ ਦਾ ਚੰਗਾ। ਤੇ ਬਾਈ ਦੇ ਘਰ ਦੀ ਬੈੜ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ, ਇੱਕ ਨੰਬਰ ਬੈੜ ਆ। ਲੈ ਚੱਲ ਬਾਈ, ਮਾੜੀ ਜਿਹੀ ਲੰਮੀ ਤੋਰ ਦੇ। ਤੇ ਮੁੱਲ ਕੀ ਹੈ ਵੀਰੇ ਜਾਇਜ਼ ਜਿਹਾ?
ਮੁੱਲ ਇਹਦਾ ਵੀਰੇ ਤਰਾਨਵੇਂ ਹਜ਼ਾਰ ਆ।
ਠੀਕ ਆ, ਮਾਨਤਾਨ ਹੋ ਜੂ।
ਥੋੜਾ ਬੱਸੀ ਦਾ ਕਰਦੀ ਆ।
ਠੀਕ, ਤਰਾਨਵੇਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੋ ਜਾਊਗਾ ਜੀ।
ਚੰਗੀ ਆ ਵੈੜ, ਫੇਸ ਫੂਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ, ਕੱਦ ਵੀ ਚੰਗਾ, ਆਰਡਰ ਵੀ ਕਮਾਲ ਦਾ। ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਲੇਵਾ ਕਰਮ ਵਾਲੀ ਨੂੰ ਲੱਗਿਆ। ਲੈ ਕਿਆ ਬਾਤ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ। ਚਵਾਈ ਚੂਈ ਓਕੇ ਆ ਹਨਾ ਬਾਕੀ?
ਹਾਂਜੀ, ਪੀਰੋ ਪੂਰੀ ਓਕੇ ਜੀ।
ਠੀਕ ਆ, ਠੰਡੀ ਸੀਲ ਪੂਰੀ ਆ ਹਨਾ ਬਾਈ?
ਹਾਂ, ਠੰਡੀ ਸੀਲ ਫੁੱਲ ਹੈ ਜੀ।
ਠੀਕ ਆ ਬਾਈ, ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੋ ਜੂਗਾ।
ਅੱਗੇ ਵੀਰੇ ਮੱਝ ਕਿਹੜਾ ਸੂਆ ਸੂੰਦੀ ਆ,
ਇਹ ਵੀ ਤੀਜੇ ਸੂਏ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀਰੇ ਚਾਰ ਦਿਨ ਦਿਨ ਪੂਰੇ ਹੋਣ ਚ ਬਾਕੀ ਆ, ਬਾਕੀ ਕੁਛ ਪਸ਼ੂ ਉੱਤੇ ਲੈ ਵੀ ਸਕਦਾ ਹਨਾ।
ਠੀਕ ਠੀਕ ਆ ਬਾਈ।
ਹਾਂਜੀ।
ਤੇ ਕੀ ਰਿਕਾਰਡ ਆ ਵੈਸੇ ਦੁੱਧ ਦਾ?
ਇਹ ਦਸ ਗਿਆਰਾਂ ਲੀਟਰ ਦੁੱਧ ਆ ਜੀ ਇਹਦਾ।
ਦਸ ਗਿਆਰਾਂ ਲੀਟਰ ਦਾ ਰਿਕਾਰਡ।
ਹਾਂਜੀ ਹਾਂਜੀ।
ਠੀਕ ਆ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਤੋਰਾ ਇੱਕ ਨੰਬਰ ਆ, ਕੱਦ ਚੰਗਾ ਤੇ ਪਲੀ ਵੀ ਚੰਗੀ ਆ ਬਾਈ। ਥੋੜਾ ਡਰਦੀ ਜ਼ਰੂਰ ਆ ਕੈਮਰੇ ਤੋਂ। ਦੇਖੋ ਲੈ, ਤੋਰਾ ਕਰਮ ਵਾਲੀ ਦਾ ਇੱਕ ਨੰਬਰ ਆ। ਇੱਧਰ ਹੀ ਮੰਨ ਲਾ ਕੋਈ ਨੀ ਵੀਰੇ।
ਤੇ ਕੀ ਮੁੱਲ ਆ ਜਾਇਜ਼?
ਮੁੱਲ ਇਹਦਾ ਪੈਂਹਠ ਹਜ਼ਾਰ ਆ ਵੀਰੇ।
ਮਾਨਤਾਨ ਹੋ ਜਾ।
ਮਾਨਤਾਨ ਹੋ ਜਾਊਗਾ ਜੀ।
ਜਮੋ ਜਾਇਜ਼ ਮੁੱਲ ਆ ਬਈ, ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋਈ। ਲੇਵਾ ਦੇਖੋ, ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਚੁਈ ਕਿਵੇਂ ਸੀ ਭਰਾ?
ਚਵਾਈ ਬਹੁਤ ਵਧੀਆ ਜੀ ਇਹਦੀ।
ਠੀਕ।
ਇੱਕ ਨੰਬਰ ਚਵਾਈ ਹੈ ਇਹਦੀ।
ਮੁੱਲ ਜਮਾ ਜਾਇਜ਼ ਆ ਬਈ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।